ਅੱਜ ਦੀ ਜਿਹੜੀ ਆਪਣੀ ਵੀਡੀਓ ਇਹ ਹੈਗੀ ਹੈ ਜ਼ਮੀਨ ਦੀ ਮਿਣਤੀ ਬਾਰੇ। ਛੋਟੀ ਇਕਾਈ ਤੋਂ ਲੈ ਕੇ ਵੱਡੀ ਇਕਾਈ ਤੱਕ ਆਪਾਂ ਇਹ ਤੁਹਾਨੂੰ ਜਾਣਕਾਰੀ ਦੇਣ ਜਾ ਰਹੇ ਹਾਂ। ਬਹੁਤ ਹੀ ਇੰਟਰਸਟਿੰਗ ਵੀਡੀਓ, ਐਂਡ ਤੱਕ ਜ਼ਰੂਰ ਜਾਇਓ, ਵੀਡੀਓ ਵੱਧ ਤੋਂ ਵੱਧ ਸ਼ੇਅਰ ਤੇ ਕਮੈਂਟ ਕਰਿਓ। ਹੁਣ ਆਪਾਂ ਗੱਲ ਕਰਦੇ ਹਾਂ ਇੱਕ ਕਿੱਲੇ ਤੇ। ਇੱਕ ਕਿੱਲੇ ਦੇ ਵਿੱਚ ਅੱਠ ਕਨਾਲਾਂ ਹੁੰਦੀਆਂ ਨੇ। ਅੱਗੇ ਜੇ ਮਰਲੇ ਦੀ ਗੱਲ ਕਰੀਏ, ਇੱਕ ਸੌ ਸੱਠ ਮਰਲੇ, ਛਿਆਨਵੇਂ ਹੋ ਗਏ ਵਿਸਵੇ ਤੇ ਚਾਰ ਪੁਆਇੰਟ ਅੱਠ ਵਿੱਘੇ, ਚੌਦਾਂ ਚੁਤਾਲੀ ਹੋ ਗਿਆ ਆਪਣਾ ਵਰਗ ਕਰਮ। ਤੇ ਵਰਗ ਫੁੱਟ ਦੀ ਗੱਲ ਕਰੀਏ ਆਪਾਂ, ਹਜ਼ਾਰ ਪੰਜ ਸੌ ਸੱਠ ਵਰਗ ਫੁੱਟ ਹੋ ਗਿਆ। ਜੇ ਹੁਣ ਆਪਾਂ ਇੱਕ ਬਿਸਵੇ ਦੀ ਗੱਲ ਕਰੀਏ ਕਿ ਇੱਕ ਬਿਸਵੇ ਦੇ ਵਿੱਚ ਕੀ ਕੀ ਹੋ ਗਿਆ, ਅਸੀਂ ਲਾਈਨ ਵਾਈਜ਼ ਸਾਰੀ ਚੀਜ਼ ਦਿੱਤੀ ਹੋਈ ਹੈ। ਇਹ ਇੱਕ ਬਿਸਵੇ ਦਾ ਹੋ ਗਿਆ। ਜਿਵੇਂ ਇੱਕ ਬਿਸਵੇ ਦੇ ਵਿੱਚ ਇੱਕ ਪੁਆਇੰਟ ਛਿਆਹਠ ਮਰਲੇ ਅੱਗੇ ਵਰਗ ਫੁੱਟ ਆ ਗਿਆ, ਠੀਕ ਆ। ਜੇ ਅੱਗੇ ਆਪਾਂ ਕਨਾਲ ਦੀ ਗੱਲ ਕਰੀਏ, ਇੱਕ ਕਨਾਲ ਦੇ ਵਿੱਚ ਕਿੰਨਾ ਏਰੀਆ ਹੁੰਦਾ, ਆਪਾਂ ਮੋਟੀ ਮੋਟੀ ਗੱਲ ਕਰਾਂਗੇ ਤਾਂ ਜੋ ਵੀਡੀਓ ਇੰਟਰਸਟਿੰਗ ਬਣੇ ਸ਼ਾਰਟ ਸਮੇਂ ਦੇ ਵਿੱਚ। ਇੱਕ ਕਨਾਲ ਦੇ ਵਿੱਚ ਵੀਹ ਮਰਲੇ ਹੁੰਦੇ ਨੇ, ਬਾਰਾਂ ਹੋ ਗਏ ਬਿਸਵੇ, ਠੀਕ ਹੈ। ਇੱਕ ਵਿੱਘੇ ਦੀ ਗੱਲ ਕਰੀਏ, ਇੱਕ ਵਿੱਘੇ ਦੇ ਵਿੱਚ ਆਪਣੇ ਇਹ ਇੱਕ ਵਿੱਘੇ ਦੀ ਇਕਾਈ ਹੋਊਗੀ। ਅਸੀਂ ਇੱਕ ਇੱਕ ਬਾਕਸ ਬਣਾ ਕੇ ਤੁਹਾਨੂੰ ਸਾਰੀ ਜਾਣਕਾਰੀ ਦੇ ਰਹੇ ਹਾਂ। ਅੱਗੇ ਇੱਕ ਵਿੱਘੇ ਦੇ ਵਿੱਚ ਤੇਤੀ ਪੁਆਇੰਟ ਤਿੰਨ ਮਰਲੇ, ਵੀਹ ਬਿਸਵੇ, ਜਿਹੜੀਆਂ ਆਮ ਰੂਟੀਨ ਦੇ ਵਿੱਚ ਆਪਣੀਆਂ ਗੱਲਾਂ ਹੁੰਦੀਆਂ ਨੇ, ਜਿੱਥੋਂ ਆਪਾਂ ਨੂੰ ਇਹ ਜਾਣਕਾਰੀ ਹੋਣੀ ਜ਼ਰੂਰੀ ਹੈ। ਜੇ ਆਪਾਂ ਕਹੀਏ ਜ਼ਿਆਦਾ ਬਰੀਕ ਦੇ ਵਿੱਚ, ਜੇ ਤੁਸੀਂ ਜ਼ਿਆਦਾ ਬਰੀਕ ਦੇ ਵਿੱਚ ਜਾਣਾ ਤਾਂ ਤੁਸੀਂ ਇਹ ਡਾਟਾ ਆਪਣੀ ਕਾਪੀ ਤੇ ਨੋਟ ਕਰ ਸਕਦੇ ਹੋ। ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਕਿਤੇ ਨਾ ਕਿਤੇ ਇਹ ਕੰਮ ਜ਼ਰੂਰ ਦੇਗਾ। ਇੱਕ ਮਰਲੇ ਦੀ ਗੱਲ ਕਰਦੇ ਹਾਂ ਆਪਾਂ, ਖੜ੍ਹੇ ਖੜ੍ਹੇ ਕਈ ਵਾਰੀ ਸੱਥ ਦੇ ਵਿੱਚ ਗੱਲ ਕਰਨ, ਇੱਕ ਮਰਲੇ ਦੇ ਵਿੱਚ ਕਿੰਨੇ ਵਰਗ ਕਰਮ ਹੁੰਦੇ ਨੇ ਜਾਂ ਗਜ ਗਜ ਕਿੰਨੇ ਹੁੰਦੇ ਨੇ, ਬਿਸਵੇ ਕਿੰਨੇ ਹੁੰਦੇ ਨੇ, ਇਹ ਤੁਸੀਂ ਆਪਣੇ ਇਹਦੇ ਮੁਤਾਬਕ ਤੁਸੀਂ ਆਪਣਾ ਨੋਟ ਕਰਕੇ ਆਪਣੀ ਜਾਣਕਾਰੀ ਦੇ ਵਿੱਚ ਵਾਧਾ ਕਰ ਸਕਦੇ ਹੋ। ਅਤੇ ਇੱਕ ਗਜ਼ ਦੀ ਗੱਲ ਹੋ ਗਈ, ਇੱਕ ਗਜ਼ ਦੀ ਇਹ ਆ ਗਿਆ, ਮੀਟਰ ਦੀ ਆ ਗਿਆ, ਕਰਮ ਦੀ ਆ ਗਿਆ। ਜਿਵੇਂ ਅਸੀਂ ਪਹਿਲਾਂ ਜਰੀਬ ਦੇ ਨਾਲ ਲੰਬਾ ਆਪਣੀ ਜ਼ਮੀਨ ਦੀ ਮਿਣਤੀ ਕਰਦੇ ਸੀ। ਇੱਕ ਜਰੀਬ ਦੀ ਲੰਬਾਈ ਹੁੰਦੀ ਆ ਪਚਵੰਜਾ ਫੁੱਟ, ਦਸ ਕਰਮ ਹੁੰਦੀ ਹੈ, ਸੋਲਾਂ ਪੁਆਇੰਟ ਛਿਹੱਤਰ ਮੀਟਰ। ਜੇ ਗਜ਼ ਦੀ ਗੱਲ ਕਰੀਏ ਅਠਾਰਾਂ ਪੁਆਇੰਟ ਬਾਈ। ਅਤੇ ਉਸ ਤੋਂ ਅੱਗੇ ਆਪਾਂ ਗੱਲ ਕਰਦੇ ਹਾਂ, ਇਹ ਆਮ ਨੋਰਮਲ ਹੀ ਇਕਾਈਆਂ ਹੁੰਦੀਆਂ ਨੇ ਜਿਹੜੀ ਆਪਾਂ ਹੁਣ ਤੁਹਾਨੂੰ ਜਾਣਕਾਰੀ ਦੇਣ ਜਾ ਰਹੇ ਹਾਂ। ਵੀਹ ਮਰਲਿਆਂ ਦੇ ਵਿੱਚ ਵੀਹ ਮਰਲਿਆਂ ਦੀ ਇੱਕ ਕਨਾਲ ਹੋ ਗਈ ਅਤੇ ਅੱਠ ਕਨਾਲਾਂ ਦਾ ਇੱਕ ਕਿੱਲਾ ਕਹਿ ਦਈਏ ਜਾਂ ਅਸੀਂ ਕਹਿ ਦਈਏ ਏਕੜ। ਜੇ ਅਸੀਂ ਗੱਲ ਕਰੀਏ ਇੱਕ ਕਿੱਲੇ ਦੇ ਵਿੱਚ ਇੱਕ ਸੌ ਸੱਠ ਮਰਲੇ ਹੋ ਗਏ, ਛੱਤੀ ਚਾਲੀ ਸਾਡੇ ਬਾਈ ਦਾ ਗੱਲ ਹੋ ਗਈ, ਇੱਕ ਕਿੱਲੇ ਵਿੱਚ ਸਾਡੇ ਛਿਆਨਵੇਂ ਹੋ ਗਏ ਬਿਸਵੇ। ਇੱਕ ਕਨਾਲ ਦੇ ਵਿੱਚ ਬਾਰਾਂ, ਇੱਕ ਕਨਾਲ ਦੇ ਵਿੱਚ ਬਾਰਾਂ ਬਿਸਵੇ, ਇੱਕ ਕਨਾਲ ਦੇ ਵਿੱਚ ਵੀਹ ਮਰਲੇ, ਇੱਕ ਵੀਹ ਬਿਸਵਿਆਂ ਦਾ ਇੱਕ ਬੀਘਾ ਬਣਦਾ। ਇੱਕ ਬਿਸਵੇ ਵਿੱਚ ਵੀਹ ਵਿਸਵਾਸੀਆਂ ਹੁੰਦੀਆਂ ਨੇ। ਇਹ ਤੁਸੀਂ ਇੱਥੇ ਜਾ ਕੇ ਆਪਣਾ ਦੇਖ ਸਕਦੇ ਹੋ।
ਜੇ ਅੱਗੇ ਆਪਾਂ ਗੱਲ ਕਰੀਏ, ਬਾਰਾਂ ਇੰਚਾਂ ਦਾ ਇੱਕ ਫੁੱਟ, ਚਲੋ ਤਾਂ ਨਾਰਮਲ ਹੈਗਾ, ਵੈਸੇ ਤਕਰੀਬਨ ਪਤਾ ਹੀ ਹੁੰਦਾ ਹਰੇਕ ਨੂੰ, ਪਰ ਫਿਰ ਵੀ ਆਪਾਂ ਬਰੀਕ ਤੋਂ ਬਰੀਕ ਇਕਾਈ ਤੋਂ ਲੈ ਕੇ ਵੱਡੀ ਇਕਾਈ ਤੱਕ ਤੁਹਾਨੂੰ ਜਾਣਕਾਰੀ ਦੇਣ ਦਾ ਜਿੰਨਾ ਉਪਰਾਲਾ ਕਰਿਆ, ਇਹਨੂੰ ਨਾਲ ਆਉਂਦੇ ਕਮੈਂਟ, ਸ਼ੇਅਰ ਤੇ ਲਾਈਕ ਜ਼ਰੂਰ ਕਰਿਓ, ਆਪਣੇ ਪੇਜ ਨੂੰ ਵੀ ਫੋਲੋ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ। ਤਿੰਨ ਫੁੱਟ ਦਾ ਇੱਕ ਗਜ ਹੁੰਦਾ, ਜੋ ਅਸੀਂ ਗਜ ਦੀ ਗੱਲ ਕਰ ਲੈਂਦੇ ਕਈ ਵਾਰੀ। ਇੱਕ ਫਰਲਾਂਗ ਦੋ ਸੌ ਵੀਹ ਗਜ਼ ਦੀ, ਦੋ ਸੌ ਵੀਹ ਗਜ਼ ਦੀ ਇੱਕ ਫਰਲਾਂਗ ਹੋਊਗੀ। ਇੱਕ ਮੀਲ ਹੋ ਗਿਆ, ਅੱਠ ਫਰਲਾਂਗ ਦਾ ਇੱਕ ਮੀਲ ਹੁੰਦਾ। ਜਿਵੇਂ ਸਿਆਣੇ ਕਹਿੰਦੇ ਨੇ ਆਹ ਭਾਈ ਚਾਰ ਮੀਲ ਦਾ ਰਸਤਾ, ਉਹ ਫਰਲਾਂਗ ਦੇ ਜੇ ਆਪਾਂ ਫਰਲਾਂਗ ਦੇ ਵਿੱਚ ਜਾਈਏ ਤਾਂ ਤੁਸੀਂ ਇੱਥੋਂ ਆਪਣੀ ਇਹ ਜਾਣਕਾਰੀ ਨੂੰ ਵੀ ਹਾਸਲ ਕਰ ਸਕਦੇ ਹੋ, ਜੇ ਅਸੀਂ ਬਿਲਕੁਲ ਬਰੀਕੀਆਂ ਦੇ ਵਿੱਚ ਹੀ ਜਾਣਾ। ਇਹ ਅੱਠ ਕਨਾਲ ਦਾ ਇੱਕ ਏਕੜ ਹੋ ਗਿਆ, ਵੀਹ ਮਰਲੇ ਦੀ ਇੱਕ ਕਨਾਲ, ਇੱਕ ਸੌ ਸੱਠ ਮਰਲੇ ਇੱਕ ਏਕੜ ਦੇ ਵਿੱਚ ਕਹਿ ਦਈਏ, ਜਾਂ ਇੱਕ ਕਿੱਲੇ ਦੇ ਵਿੱਚ ਇੱਕ ਮਰਲਾ ਨੌ ਵਰਗ ਕਰਮ ਫੁੱਟ ਦਾ ਹੋ ਗਿਆ। ਇੱਕ ਮਰਲੇ ਦੇ ਵਿੱਚ ਕਿੰਨੇ ਵਰਗ ਫੁੱਟ ਹੁੰਦੇ ਨੇ? ਦੋ ਸੌ ਬਹੱਤਰ ਪੁਆਇੰਟ ਪੱਚੀ। ਜਦੋਂ ਅਸੀਂ ਕਨਾਲਾਂ ਤੋਂ ਮਰਲੇ ਕੱਢਦੇ ਹਾਂ, ਉਦੋਂ ਅਸੀਂ ਇਸ ਨਾਲ ਹੀ ਮਲਟੀਪਲਾਈ ਕਰਦੇ ਹੁੰਦੇ ਹਾਂ। ਇੱਕ ਕਰਮ ਛਿਆਹਠ ਪੁਆਇੰਟ ਸਤਵੰਜਾ ਇੰਚ ਦੀ ਹੋਊਗੀ, ਜਾਂ ਸਾਢੇ ਪੰਜ ਫੁੱਟ ਦੀ ਵੀ ਆਪਾਂ ਕਹਿ ਸਕਦੇ ਹਾਂ, ਸ਼ਾਇਦ ਇਹ ਉੱਪਰ ਵੀ ਆ ਚੁੱਕਿਆ। ਏਕੜ ਦੇ ਵਿੱਚ ਇਹ ਵਿੱਘੇ ਹੋ ਗਏ। ਇੱਕ ਏਕੜ ਦੇ ਵਿੱਚ ਕਈ ਵਾਰੀ ਵਿੱਘੇ ਵੱਡੇ ਛੋਟੇ ਹੁੰਦੇ ਨੇ, ਜਿਵੇਂ ਆਪਾਂ ਸੰਗਰੂਰ ਸਾਈਡ ਦੀ ਗੱਲ ਕਰੀਏ, ਉੱਧਰ ਜਿੰਨੀ ਵੀ ਜ਼ਮੀਨ ਦੀ ਤਕਰੀਬਨ ਸੇਲ ਪਰਚੇਜ ਹੁੰਦੀ ਆ, ਉਹ ਵਿੱਘੇ ਵਿਸਵਿਆਂ ਦੇ ਵਿੱਚ ਹੁੰਦੀ ਆ। ਜੇ ਉਹ ਲੋਕ ਠੇਕੇ 'ਤੇ ਵੀ ਦਿੰਦੇ ਨੇ ਤਾਂ ਉੱਥੇ ਤਕਰੀਬਨ ਵਿੱਘੇ ਵਿਸਵਿਆਂ ਦੀ ਹੀ ਹੁੰਦੀ। ਜਿਵੇਂ ਘਾਬਦਾਂ ਦੀ ਗੱਲ ਕਰੀਏ, ਧੂਰੀ ਸਾਈਡ ਦੀ ਗੱਲ ਕਰੀਏ, ਉਹ ਅੱਗੇ ਕਾਫੀ ਸਾਰੇ ਛੋਟੇ ਛੋਟੇ ਪਿੰਡ ਆ ਗਏ, ਉਹ ਤਕਰੀਬਨ ਮੋਸਟਲੀ ਵਿੱਘਿਆਂ ਦੇ, ਵੈਸੇ ਵੀ ਨਾਰਮਲੀ ਵਿੱਘਿਆਂ ਦੇ ਵਿੱਚ ਗੱਲ ਕਰਦੇ ਨੇ। ਇਹ ਜਿਵੇਂ ਆਪਾਂ ਗੱਲ ਕਰੀਏ, ਇੱਕ ਵਿੱਘਾ ਵੀਹ ਬਿਸਵੇ ਬਾਈ ਸੌ ਬਾਈ ਹਜ਼ਾਰ ਪੰਜ ਸੌ ਵਰਗ ਫੁੱਟ। ਰਾਜਸਥਾਨ ਵਿੱਚ ਕਹਿੰਦਾ ਇੱਕ ਸੌ ਪੈਂਹਠ ਏਕੜਸ ਵਰਗ ਫੁੱਟ ਹੈ, ਅਰਥਾਤ ਦੋ ਏਰੀਏ ਦੇ ਮੁਤਾਬਕ ਹੈਗਾ। ਇੱਕ ਵਿੱਘਾ ਜਿਵੇਂ ਨੌ ਸੌ ਦੋ ਸੌ ਨੌ ਏਅਰ ਕਹਦੀ ਹੈ, ਜੇ ਗਵਾਲੀਅਰ ਕਹਿੰਦੇ ਇੱਕ ਵਿਸਵਾਸੀ ਵੀਹ ਸੈਕਿੰਡ ਫਰੀ। ਇਹ ਮਤਲਬ ਛੋਟੀ ਛੋਟੀਆਂ ਇਕਾਈਆਂ ਨੇ, ਵੈਸੇ ਸਾਨੂੰ ਜਾਣਕਾਰੀ ਹੋਣੀ ਜ਼ਰੂਰੀ ਹੈ ਇਹਨਾਂ ਦੀ, ਇਹ ਇਕਾਈਆਂ ਦੀ, ਕਿਤੇ ਨਾ ਕਿਤੇ ਸਾਡੇ ਇਹ ਕੰਮ ਜ਼ਰੂਰ ਆਉਣਗੀਆਂ। ਤਾਂ ਉੱਪਰ ਤੋਂ ਆਪਾਂ ਛੋਟੀ ਇਕਾਈ ਤੋਂ ਲੈ ਕੇ ਉੱਪਰ ਤੱਕ ਤੁਹਾਨੂੰ ਸਾਰੀਆਂ ਵੱਡੀਆਂ ਇਕਾਈਆਂ ਇੱਕ ਵਾਰ ਫੇਰ ਨੇ ਜਾਂ ਨਜ਼ਰ ਮਰਵਾ ਦਈਏ। ਇਹ ਸਾਰੀ ਜਿੰਨਾ ਤੁਸੀਂ A to Z ਦੇਖ ਰਹੇ ਹੋ, ਇਹ ਸਾਰੀ ਜ਼ਮੀਨ ਦੀ ਜ਼ੀਰੋ ਤੋਂ ਲੈ ਕੇ ਹਾਈ ਲੈਵਲ ਤੱਕ, ਕਹਿਣ ਦਾ ਭਾਵ ਜ਼ੀਰੋ ਤੋਂ ਲੈ ਕੇ ਸੌ ਪਰਸੈਂਟ ਤੱਕ ਜਿੰਨੀ ਵੀ ਇਹਦੇ ਵਿੱਚ ਜ਼ਮੀਨ ਦੀ ਮਿਣਤੀ ਗਿਣਤੀ, ਛੋਟੀ ਇਕਾਈ ਤੋਂ ਲੈ ਕੇ ਵੱਡੀ ਇਕਾਈ, ਸਾਰੀਆਂ ਹੀ ਤੁਹਾਨੂੰ ਆਪਾਂ ਜਾਣਕਾਰੀ ਦੇ ਦਿੱਤੀ। ਜੇਕਰ ਫਿਰ ਵੀ ਕਿਸੇ ਭਰਾ ਦਾ ਕੋਈ ਸਵਾਲ ਆ, ਕੋਈ ਡਾਊਟ ਆ, ਤਾਂ ਤੁਸੀਂ ਆਪਾਂ ਨੂੰ ਮਿਲ ਸਕਦੇ ਹੋ। ਜੇ ਕਿਸੇ ਵੀਰ ਦਾ ਕੋਈ ਸਵਾਲ ਆ ਤਾਂ ਤੁਸੀਂ ਕਮੈਂਟਾਂ ਦੇ ਵਿੱਚ ਕਰ ਦਿਓ, ਉਹ ਆਪਾਂ ਅਗਲੀ ਵੀਡੀਓ ਦੇ ਵਿੱਚ ਲੈ ਕੇ ਆਵਾਂਗੇ। ਤਾਂ ਇੱਕ ਵਾਰ ਫਿਰ ਤੋਂ ਸਾਰੇ ਵੀਰਾਂ ਦਾ, ਭੈਣਾਂ ਭਰਾਵਾਂ ਦਾ ਦਿਲੋਂ ਧੰਨਵਾਦ, ਤੁਸੀਂ ਆਪਣੀ ਵੀਡੀਓ ਨੂੰ ਇੰਨਾ ਪਿਆਰ ਦੇ ਰਹੇ ਹੋ। ਇੱਕ ਕਮੈਂਟ ਉਹ ਵੀ ਕਰਿਓ, ਸਾਡੀਆਂ ਵੀਡੀਓ ਤੋਂ ਤੁਹਾਨੂੰ ਕਿੰਨਾ ਕੁ ਕਿੰਨੀ ਜ਼ਿਆਦਾ ਜਾਣਕਾਰੀ ਮਿਲ ਰਹੀ ਆ। ਠੀਕ ਆ, ਜੇਕਰ ਤੁਹਾਨੂੰ ਜਾਣਕਾਰੀ ਵਧੀਆ ਮਿਲ ਰਹੀ ਆ, ਹੁਣ ਤੱਕ ਤੁਸੀਂ ਆਪਣੀ ਜਾਣਕਾਰੀ ਦੇ ਵਿੱਚ ਵਾਧਾ ਕਰ ਚੁੱਕੇ ਹੋ, ਤਾਂ ਇੱਕ ਕਮੈਂਟ ਸਾਡੀ ਹੱਲਾਸ਼ੇਰੀ ਦੇਣ ਦੇ ਲਈ ਉਹ ਵੀ ਜ਼ਰੂਰ ਕਰਿਓ। ਤਾਂ ਇੱਕ ਵਾਰ ਫਿਰ ਤੋਂ ਜੇਕਰ ਆਪਣੇ ਚੈਨਲ ਨੂੰ, ਆਪਣੇ ਪੇਜ ਨੂੰ ਫੋਲੋ ਜਾਂ ਸਬਸਕ੍ਰਾਈਬ ਨਹੀਂ ਕੀਤਾ, ਜ਼ਰੂਰ ਕਰਿਓ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਆਪਣੀਆਂ ਜਿੰਨਾ ਵੀ ਜ਼ਮੀਨ ਸੰਬੰਧੀ, ਲੈਂਡ ਰਿਕਾਰਡ ਸੰਬੰਧੀ ਵੀ ਵੀਡੀਓ ਨੇ, ਸਾਰੀਆਂ ਆਪਣੀਆਂ ਪਰਿਵਾਰਕ ਵੀਡੀਓ ਨੇ, ਆਪਣੀਆਂ ਬੱਚੀਆਂ, ਬੱਚੇ, ਭੈਣ ਭਰਾ, ਇਕੱਠਾ ਪਰਿਵਾਰ ਬਹਿ ਕੇ ਆਪਣੀਆਂ ਵੀਡੀਓ ਦੇਖ ਸਕਦਾ। ਤਾਂ ਇੱਕ ਵਾਰ ਫਿਰ ਤੋਂ ਦਿਲੋਂ ਧੰਨਵਾਦ, ਸਤਿ ਸ਼੍ਰੀ ਅਕਾਲ।
ਆਪਾਂ ਨੇ ਐਪ ਬਣਾਇਆ Punjab de Heere, ਇਹ Play Store plus App Store ਤੇ ਦੋਨਾਂ ਤੇ ਅਵੇਲੇਬਲ ਹੈਗਾ। ਜਦੋਂ ਤੁਸੀਂ ਐਪ ਨੂੰ ਡਾਊਨਲੋਡ ਕਰ ਲਿਆ, ਤੁਹਾਨੂੰ ਤਿੰਨ ਕਾਲਮ ਮਿਲਣਗੇ। ਪਹਿਲਾ ਕਾਲਮ ਮਿਲੇਗਾ free material, land record video plus recorded video. ਇਹ ਤਿੰਨਾਂ ਕਾਲਮਾਂ ਦੇ ਵਿੱਚ ਡੇਢ ਸੌ ਤੋਂ ਵੱਧ ਵੀਡੀਓ ਪਈਆਂ ਨੇ। ਟੋਟਲ ਇਸ ਐਪ ਦੇ ਵਿੱਚ ਇੱਕ ਸੌ ਤਰੇਹਠ ਵੀਡੀਓ ਨੇ। ਕਿਸੇ ਵੀ ਭੈਣ ਭਰਾ ਨੂੰ ਚਲਾਉਣ ਦੇ ਵਿੱਚ ਕੋਈ ਦਿੱਕਤ ਹੈਗੀ ਆ, ਬਾਹਠ ਅੱਠ ਸੌ ਇਕੱਤੀ ਜ਼ੀਰੋ ਸਤਵੰਜਾ ਜ਼ੀਰੋ ਦੋ ਤੇ ਸਾਨੂੰ ਵਟਸਐਪ ਮੈਸੇਜ ਕਰੋ। ਕਿਸੇ ਵੀ ਕੰਟਰੀ ਦੇ ਵਿੱਚੋਂ, ਚਾਹੇ ਤੁਸੀਂ ਦੇਸ਼ ਦੇ ਵਿੱਚੋਂ, ਵਿਦੇਸ਼ ਦੇ ਵਿੱਚੋਂ, ਹਰੇਕ ਥਾਂ 'ਤੇ ਤੁਹਾਨੂੰ ਇਹ ਐਪ ਮਿਲੂਗਾ, ਸਾਡੀ ਗਰੰਟੀ ਆ। ਜਿਹੜੇ ਭੈਣ ਭਰਾ ਨੇ ਇੱਕ ਹੀ ਵੀਡੀਓ ਤੋਂ ਲੈ ਕੇ ਇੱਕ ਸੌ ਤਰੇਹਠ ਵੀਡੀਓ ਦੇਖ ਲਈਆਂ, ਉਹ ਇਹ ਚੀਜ਼ ਦਾ ਮਾਸਟਰ ਬਣੇਗਾ। ਸੋ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ ਜਾਣਕਾਰੀ ਕਿਵੇਂ ਲੱਗੀ। ਧੰਨਵਾਦ ਜੀ।